ਮੈਮ ਨੇ ਹੀ ਕੀਤੇ ਹੋਏ ਨੇ।
ਸਰ, ਅੱਜ ਰਾਜਪੁਰਾ ਦੇ ਵੱਖ-ਵੱਖ ਇਮੀਗ੍ਰੇਸ਼ਨ ਦੇ ਰੇਡ ਕੀਤੀ ਗਈ ਹੈ, ਸਰ ਕੀ ਕਹਿਣਾ ਚਾਹੋਗੇ?
ਆ ਇਹਨਾਂ ਦਾ ਲਾਇਸੈਂਸ ਚੈੱਕ ਕਰ ਰਹੇ ਹੈਗੇ ਆਈਲੈਟਸ ਦੇ ਜਿਹੜੇ ਹੈਗੇ ਆ ਕਿ ਜਿਹਦੇ ਕੋਲ ਲਾਇਸੈਂਸ, ਇਹੋ ਜਿਹੇ ਵੀ ਵਿੱਚ ਕਈ ਹੈਗੇ ਆ ਜਿਨ੍ਹਾਂ ਕੋਲ ਲਾਇਸੈਂਸ ਹੀ ਹੈ ਨਹੀਂ ਹੈਗੇ, ਜਿਹੜੇ ਮਤਲਬ ਆਈਲੈਟਸ ਕਰਵਾ ਰਹੇ ਹੈਗੇ ਆ। ਨਾ ਇਹਨਾਂ ਕੋਲ ਫਾਇਰ ਦਾ ਲਾਇਸੈਂਸ ਹੈਗਾ, ਉਹ ਵੀ ਚੈੱਕ ਕਰ ਰਹੇ ਹਾਂ ਅਸੀਂ।
ਸਿਕਿਉਰਿਟੀ ਪੱਖੋਂ ਸਾਰਾ ਚੈੱਕ।
ਸਿਕਿਉਰਿਟੀ ਪੱਖੋਂ ਜਿਹੜਾ ਹੈਗਾ ਸਾਰਾ ਕੁਝ ਚੈੱਕ ਕਰ ਰਹੇ ਹਾਂ ਕਿ ਜੇ ਵੀ ਕੋਈ ਜਿਹਦੇ ਕੋਲ ਨਾ ਹੋਇਆ ਤੇ ਉਹ 'ਤੇ ਪਰਚਾ ਦਰਜ ਕੀਤਾ ਜਾਊਗਾ। ਤੇ
ਸਰ, ਕਿਹੜੇ ਕਿਹੜੇ ਸੈਂਟਰ ਤੇ ਰੇਡ ਕੀਤੀ ਗਈ?
ਸੱਤ ਅੱਠਾਂ ਤੇ ਕੀਤੀ ਹੈ, ਬਾਈ ਨੇਮ ਨਹੀਂ ਦੱਸ ਸਕਦੇ, ਇਨਕੁਆਇਰੀ ਚੱਲ ਰਹੀ ਹੈ।
ਸੱਤ ਅੱਠ ਤੇ।
ਸਰ, ਕੀ ਕਾਰਵਾਈ ਹੋਏਗੀ ਇਹਨਾਂ ਦੇ ਖਿਲਾਫ ਜੇ ਇਸ ਤਰ੍ਹਾਂ ਦਾ ਕੋਈ ਲਾਇਸੈਂਸ ਐਕਸਪਾਇਰ ਜਾਂ ਇਹਨਾਂ ਦੇ ਜਿਹੜੇ ਫਾਇਰ ਸੇਫਟੀ?
ਪਰਚਾ ਦਰਜ ਕਰਾਂਗੇ।
ਠੀਕ ਹੈ ਸਰ।
ਹਾਂਜੀ।
ਹਾਲ ਤੱਕ ਸਰ ਕੋਈ ਇੱਦਾਂ ਦੇ ਮਿਲਿਆ ਕੁਝ ਇਹਨਾਂ ਦੇ ਵਿੱਚੋਂ ਜਿਹਨਾਂ
ਨਹੀਂ, ਉਹ ਕਾਗਜ਼ ਵੈਰੀ ਲਾਇਸੈਂਸ ਵੈਰੀਫਾਈ ਕਰਦੇ ਪਏ ਆ।
ਸਰ, ਇਹ ਅੱਗੇ ਵੀ ਜਾਰੀ ਰਹੇਗੀ ਇਸ ਤਰ੍ਹਾਂ ਦੀ?
ਬਿਲਕੁਲ ਬਿਲਕੁਲ ਜਾਰੀ ਰਹੂਗੀ।
ਸਰ, ਕੀ ਕਹਿਣਾ ਚਾਹੋਗੇ ਜਿਹੜੇ ਇੱਦਾਂ ਦੇ ਆਈਲੈਟ ਸੈਂਟਰ ਨੇ ਜਿਹੜੇ ਕਿ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ, ਇਲੀਗਲ ਚਲਾ ਰਹੇ ਨੇ?
ਲੋਕਾਂ ਨੂੰ ਠੱਗੀਆਂ ਮਾਰ ਰਹੇ ਹੈਗੇ ਜਿਹੜੇ ਕਿ ਥੋੜ੍ਹੇ ਟਾਈਮ ਵਾਸਤੇ ਜਿਹੜਾ ਹੈਗਾ ਦਫ਼ਤਰ ਖੋਲ੍ਹ ਲੈਂਦੇ ਆ, ਠੱਗੀ ਮਾਰ ਕੇ ਗਾਂਹ ਜਾਂਦੇ ਹੈਗੇ ਆ। ਲਾਇਸੈਂਸ ਕੋਈ ਇਹਨਾਂ ਕੋਲ ਹੁੰਦਾ ਨਹੀਂ ਹੈਗਾ ਅਤੇ ਉਹਨਾਂ 'ਤੇ ਕਾਰਵਾਈ ਕੀਤੀ ਹੈਗੀ ਆ। ਹਾਂ।
ਸਰ, ਅੱਜ ਰਾਜਪੁਰਾ ਦੇ ਵੱਖ-ਵੱਖ ਇਮੀਗ੍ਰੇਸ਼ਨ ਦੇ ਰੇਡ ਕੀਤੀ ਗਈ ਹੈ, ਸਰ ਕੀ ਕਹਿਣਾ ਚਾਹੋਗੇ?
ਆ ਇਹਨਾਂ ਦਾ ਲਾਇਸੈਂਸ ਚੈੱਕ ਕਰ ਰਹੇ ਹੈਗੇ ਆਈਲੈਟਸ ਦੇ ਜਿਹੜੇ ਹੈਗੇ ਆ ਕਿ ਜਿਹਦੇ ਕੋਲ ਲਾਇਸੈਂਸ, ਇਹੋ ਜਿਹੇ ਵੀ ਵਿੱਚ ਕਈ ਹੈਗੇ ਆ ਜਿਨ੍ਹਾਂ ਕੋਲ ਲਾਇਸੈਂਸ ਹੀ ਹੈ ਨਹੀਂ ਹੈਗੇ, ਜਿਹੜੇ ਮਤਲਬ ਆਈਲੈਟਸ ਕਰਵਾ ਰਹੇ ਹੈਗੇ ਆ। ਨਾ ਇਹਨਾਂ ਕੋਲ ਫਾਇਰ ਦਾ ਲਾਇਸੈਂਸ ਹੈਗਾ, ਉਹ ਵੀ ਚੈੱਕ ਕਰ ਰਹੇ ਹਾਂ ਅਸੀਂ।
ਸਿਕਿਉਰਿਟੀ ਪੱਖੋਂ ਸਾਰਾ ਚੈੱਕ।
ਸਿਕਿਉਰਿਟੀ ਪੱਖੋਂ ਜਿਹੜਾ ਹੈਗਾ ਸਾਰਾ ਕੁਝ ਚੈੱਕ ਕਰ ਰਹੇ ਹਾਂ ਕਿ ਜੇ ਵੀ ਕੋਈ ਜਿਹਦੇ ਕੋਲ ਨਾ ਹੋਇਆ ਤੇ ਉਹ 'ਤੇ ਪਰਚਾ ਦਰਜ ਕੀਤਾ ਜਾਊਗਾ। ਤੇ
ਸਰ, ਕਿਹੜੇ ਕਿਹੜੇ ਸੈਂਟਰ ਤੇ ਰੇਡ ਕੀਤੀ ਗਈ?
ਸੱਤ ਅੱਠਾਂ ਤੇ ਕੀਤੀ ਹੈ, ਬਾਈ ਨੇਮ ਨਹੀਂ ਦੱਸ ਸਕਦੇ, ਇਨਕੁਆਇਰੀ ਚੱਲ ਰਹੀ ਹੈ।
ਸੱਤ ਅੱਠ ਤੇ।
ਸਰ, ਕੀ ਕਾਰਵਾਈ ਹੋਏਗੀ ਇਹਨਾਂ ਦੇ ਖਿਲਾਫ ਜੇ ਇਸ ਤਰ੍ਹਾਂ ਦਾ ਕੋਈ ਲਾਇਸੈਂਸ ਐਕਸਪਾਇਰ ਜਾਂ ਇਹਨਾਂ ਦੇ ਜਿਹੜੇ ਫਾਇਰ ਸੇਫਟੀ?
ਪਰਚਾ ਦਰਜ ਕਰਾਂਗੇ।
ਠੀਕ ਹੈ ਸਰ।
ਹਾਂਜੀ।
ਹਾਲ ਤੱਕ ਸਰ ਕੋਈ ਇੱਦਾਂ ਦੇ ਮਿਲਿਆ ਕੁਝ ਇਹਨਾਂ ਦੇ ਵਿੱਚੋਂ ਜਿਹਨਾਂ
ਨਹੀਂ, ਉਹ ਕਾਗਜ਼ ਵੈਰੀ ਲਾਇਸੈਂਸ ਵੈਰੀਫਾਈ ਕਰਦੇ ਪਏ ਆ।
ਸਰ, ਇਹ ਅੱਗੇ ਵੀ ਜਾਰੀ ਰਹੇਗੀ ਇਸ ਤਰ੍ਹਾਂ ਦੀ?
ਬਿਲਕੁਲ ਬਿਲਕੁਲ ਜਾਰੀ ਰਹੂਗੀ।
ਸਰ, ਕੀ ਕਹਿਣਾ ਚਾਹੋਗੇ ਜਿਹੜੇ ਇੱਦਾਂ ਦੇ ਆਈਲੈਟ ਸੈਂਟਰ ਨੇ ਜਿਹੜੇ ਕਿ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ, ਇਲੀਗਲ ਚਲਾ ਰਹੇ ਨੇ?
ਲੋਕਾਂ ਨੂੰ ਠੱਗੀਆਂ ਮਾਰ ਰਹੇ ਹੈਗੇ ਜਿਹੜੇ ਕਿ ਥੋੜ੍ਹੇ ਟਾਈਮ ਵਾਸਤੇ ਜਿਹੜਾ ਹੈਗਾ ਦਫ਼ਤਰ ਖੋਲ੍ਹ ਲੈਂਦੇ ਆ, ਠੱਗੀ ਮਾਰ ਕੇ ਗਾਂਹ ਜਾਂਦੇ ਹੈਗੇ ਆ। ਲਾਇਸੈਂਸ ਕੋਈ ਇਹਨਾਂ ਕੋਲ ਹੁੰਦਾ ਨਹੀਂ ਹੈਗਾ ਅਤੇ ਉਹਨਾਂ 'ਤੇ ਕਾਰਵਾਈ ਕੀਤੀ ਹੈਗੀ ਆ। ਹਾਂ।
ਸਰ, ਅੱਜ ਰਾਜਪੁਰਾ ਦੇ ਵੱਖ-ਵੱਖ ਇਮੀਗ੍ਰੇਸ਼ਨ ਦੇ ਰੇਡ ਕੀਤੀ ਗਈ ਹੈ, ਸਰ ਕੀ ਕਹਿਣਾ ਚਾਹੋਗੇ?
ਆ ਇਹਨਾਂ ਦਾ ਲਾਇਸੈਂਸ ਚੈੱਕ ਕਰ ਰਹੇ ਹੈਗੇ ਆਈਲੈਟਸ ਦੇ ਜਿਹੜੇ ਹੈਗੇ ਆ ਕਿ ਜਿਹਦੇ ਕੋਲ ਲਾਇਸੈਂਸ, ਇਹੋ ਜਿਹੇ ਵੀ ਵਿੱਚ ਕਈ ਹੈਗੇ ਆ ਜਿਨ੍ਹਾਂ ਕੋਲ ਲਾਇਸੈਂਸ ਹੀ ਹੈ ਨਹੀਂ ਹੈਗੇ, ਜਿਹੜੇ ਮਤਲਬ ਆਈਲੈਟਸ ਕਰਵਾ ਰਹੇ ਹੈਗੇ ਆ। ਨਾ ਇਹਨਾਂ ਕੋਲ ਫਾਇਰ ਦਾ ਲਾਇਸੈਂਸ ਹੈਗਾ, ਉਹ ਵੀ ਚੈੱਕ ਕਰ ਰਹੇ ਹਾਂ ਅਸੀਂ। ਅਤੇ ਸਿਕਿਉਰਿਟੀ ਪੱਖੋਂ ਜਿਹੜਾ ਹੈਗਾ ਸਾਰਾ ਕੁਝ ਚੈੱਕ ਕਰ ਰਹੇ ਹਾਂ ਕਿ ਜੇ ਵੀ ਕੋਈ ਜਿਹਦੇ ਕੋਲ ਨਾ ਹੋਇਆ ਤਾਂ ਉਹ 'ਤੇ ਪਰਚਾ ਦਰਜ ਕੀਤਾ ਜਾਊਗਾ।
ਸਿਕਿਉਰਿਟੀ ਪੱਖੋਂ ਸਾਰਾ ਚੈੱਕ ਕੀਤਾ ਜਾ ਰਿਹਾ।
ਅਤੇ
ਸਰ, ਕਿਹੜੇ ਕਿਹੜੇ ਸੈਂਟਰ ਤੇ ਰੇਡ ਕੀਤੀ ਗਈ ਹੈ ਸਰ?
ਸੱਤ ਅੱਠਾਂ ਤੇ ਕੀਤੀ ਹੈ, ਬਾਈ ਨੇਮ ਨਹੀਂ ਦੱਸ ਸਕਦੇ, ਅਜੇ ਇਨਕੁਆਇਰੀ ਚੱਲ ਰਹੀ ਹੈ।
ਸੱਤ ਅੱਠ ਦੇ
ਠੀਕ ਹੈ ਸਰ, ਕੀ ਕਾਰਵਾਈ ਹੋਏਗੀ ਇਹਨਾਂ ਦੇ ਖਿਲਾਫ ਜੇ ਇਸ ਤਰ੍ਹਾਂ ਦਾ ਕੋਈ ਲਾਇਸੈਂਸ ਐਕਸਪਾਇਰ ਜਾਂ ਇਹਨਾਂ ਦੇ ਜਿਹੜੇ ਫਾਇਰ ਸੇਫਟੀ ਦਾ ਲਾਇਸੈਂਸ ਨਹੀਂ?
ਬਾਕੀ ਪਰਚਾ ਦਰਜ ਕਰਾਂਗੇ।
ਠੀਕ ਹੈ ਸਰ।
ਹਾਂ,
ਹਾਲੇ ਤੱਕ ਸਰ ਕੋਈ ਇੱਦਾਂ ਦੇ ਮਿਲਿਆ ਕੁਛ ਇਹਨਾਂ ਦੇ ਵਿੱਚੋਂ ਜਿਨ੍ਹਾਂ ਕੋਲ ਵੀ ਕੁਛ?
ਨਹੀਂ, ਉਹ ਕਾਗਜ਼ ਵੈਰੀ ਲਾਇਸੈਂਸ ਵੈਰੀਫਾਈ ਕਰਦੇ ਪਏ ਹਾਂ।
ਸਰ, ਇਹ ਅੱਗੇ ਵੀ ਜਾਰੀ ਰਹੇਗੀ ਇਸ ਤਰ੍ਹਾਂ ਦੀ?
ਬਿਲਕੁਲ ਬਿਲਕੁਲ ਜਾਰੀ ਰਹੂਗੀ।
ਪਹਿਲਾਂ ਵੀ ਰਹੀਆਂ ਹੋਣੀਆਂ।
ਸਰ, ਕੀ ਕਹਿਣਾ ਚਾਹੋਗੇ ਜਿਹੜੇ ਇੱਦਾਂ ਦੇ ਆਈਲੈਟ ਸੈਂਟਰ ਨੇ ਜਿਹੜੇ ਕਿ ਇਸ ਤਰ੍ਹਾਂ ਦੇ ਕੰਮ ਕਰ ਰਹੇ ਨੇ, ਇਲੀਗਲ ਚਲਾ ਰਹੇ ਨੇ ਵਿੱਚ ਵਿੱਚੋਂ?
ਲੋਕਾਂ ਨੂੰ ਠੱਗੀਆਂ ਮਾਰ ਰਹੇ ਹੈਗੇ ਜਿਹੜੇ ਕਿ ਥੋੜ੍ਹੇ ਟਾਈਮ ਵਾਸਤੇ ਜਿਹੜਾ ਹੈਗਾ ਦਫ਼ਤਰ ਖੋਲ੍ਹ ਲੈਂਦੇ ਆ, ਠੱਗੀ ਮਾਰ ਕੇ ਅਗਾਂਹ ਜਾਂਦੇ ਹੈਗੇ ਆ। ਲਾਇਸੈਂਸ ਕੋਈ ਇਹਨਾਂ ਕੋਲ ਹੁੰਦਾ ਨਹੀਂ ਹੈਗਾ ਅਤੇ ਉਹਨਾਂ 'ਤੇ ਕਾਰਵਾਈ ਕੀਤੀ ਹੈਗੀ ਆ।
ਠੀਕ।
ਹਾਂ।